ਅੱਜ ਉਹ ਨਹਿਰ ਦਾ ਕਿਨਾਰਾ ਤੁਸੀਂ ਵੇਖ ਰਹੇ ਹੋ ਔਰ ਨਹਿਰ ਦੇ ਕਿਨਾਰੇ ਪਟਰੀ ਜੋ ਸੜਕ ਹੈ ਉਹ ਪੱਕੀ ਹੈ। ਇਸ ਦਾ ਸੁੱਖ ਕਿੰਨਾ ਆ, ਗੱਡੀ ਖੜੀ ਵੇਖੋ ਤੁਸੀਂ। ਦੱਸ ਦਈਏ ਕਿ ਆ ਜੋ ਬੱਸ ਖੜੀ ਹੈ ਇਹ ਸਕੂਲ ਦੀ ਬੱਸ ਹੈ ਔਰ ਸਕੂਲ ਦੇ ਬੱਚਿਆਂ ਨੂੰ ਜ਼ਿਆਦਾਤਰ ਹਰ ਪਿੰਡ ਚੋਂ ਲਿਆ ਜਾਂਦਾ। ਜਦੋਂ ਇਹ ਸਕੂਲ ਦੀਆਂ ਬੱਸਾਂ ਸਕੂਲ ਨਾਲ ਲੱਗੀਆਂ ਹੋਣ ਤਾਂ ਫਿਰ ਇਹਨਾਂ ਸਕੂਲ ਦੇ ਬੱਚਿਆਂ ਨੂੰ ਪਿੰਡ-ਪਿੰਡ ਛੱਡਿਆ ਜਾਂਦਾ। ਤਾਂ ਪਿੰਡ-ਪਿੰਡ ਛੱਡਣ ਵਾਸਤੇ ਜਦੋਂ ਇੱਕ ਰੋਡ ਦੇ ਉੱਤੇ ਜਾਮ ਲੱਗ ਜਾਂਦਾ ਤਾਂ ਫਿਰ ਲਿੰਕ ਰੋਡ ਕੰਮ ਆਉਂਦੇ ਆ। ਫਿਰ ਉਹ ਬੱਸਾਂ ਵਾਲੇ ਬੱਚਿਆਂ ਨੂੰ ਘਰਾਂ ਵਿੱਚ ਟਾਈਮ ਨਾਲ ਪਹੁੰਚਾਉਣ ਵਾਸਤੇ ਹਰ ਰਸਤਾ ਅਪਣਾਉਂਦੇ ਆ। ਹਰ ਰਸਤੇ ਦੇ ਉੱਤੋਂ ਦੀ ਜਾਇਆ ਜਾਂਦਾ। ਈਵਨ ਕਿ ਜੇ ਚੌੜੀਆਂ ਗਲੀਆਂ ਹੋਣ, ਖੁੱਲੀਆਂ ਗਲੀਆਂ, ਤਾਂ ਉਸ ਦੇ ਵਿੱਚ ਦੀ ਵੀ ਬੱਸਾਂ ਜਿਹੜੀਆਂ ਉਹ ਪਾ ਦਿੰਦੇ ਆ, ਕਿਉਂਕਿ ਬੱਚੇ ਪਰੇਸ਼ਾਨ ਹੋ ਰਹੇ ਹੁੰਦੇ ਆ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਆਹ ਜੋ ਤਸਵੀਰਾਂ ਤੁਹਾਨੂੰ ਦੱਸ ਰਹੇ ਆ, ਇਸ ਦਾ ਕਾਰਨ ਕੀ ਹੈ? ਇਹ ਨਹਿਰ ਦੇ ਕਿਨਾਰੇ ਆ, ਨਹਿਰ ਦੀ ਪਟਰੀ ਆ ਔਰ ਨਹਿਰ ਦੇ ਕੰਢੇ ਸੜਕ ਬਣੀ ਹੋਈ ਆ। ਹੁਣ ਇਹ ਸੜਕ ਕਿੱਥੋਂ ਲੈ ਕੇ ਕਿੱਥੋਂ ਤੱਕ ਬਣੀ ਆ? ਇਹ ਬਟਾਲਾ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਕਾਹਨੂੰਵਾਨ ਰੋਡ ਤੇ ਜਾਂਦੇ ਹੋ ਤਾਂ ਤੁਹਾਨੂੰ ਹਸਰੀ ਦਾ ਪੁਲ ਨਜ਼ਰ ਆਉਂਦਾ। ਇਹ ਹਸਰੀ ਇੱਥੋਂ ਲੈ ਕੇ ਜਿੱਥੋਂ ਤੱਕ ਵੀ ਪੱਕੀ ਏ, ਇਹ ਨਹਿਰ ਪੱਕੀ ਏ, ਤਾਂ ਦੂਸਰਾ ਕਿਨਾਰਾ ਵੀ ਤੁਹਾਨੂੰ ਵਿਖਾਈਏ। ਦੂਸਰੀ ਤਰਫ ਦੀਆਂ ਵੀ ਤਸਵੀਰਾਂ ਵਿਖਾ ਦਈਏ ਕਿ ਦੂਸਰੀ ਤਰਫ ਬਿਲਕੁਲ ਕੱਚਾ, ਨਾ ਤਾਂ ਪਟਰੀ ਪੱਕੀ ਕੀਤੀ ਗਈ ਆ ਤਾਂ ਨਾ ਨਹਿਰ ਵਿੱਚ ਹੀ ਪੱਕੀ ਕੀਤੀ ਗਈ। ਜੋ ਪਹਿਲੀਆਂ ਤਸਵੀਰਾਂ ਤੇ ਦੂਸਰੀਆਂ ਤਸਵੀਰਾਂ, ਇਸ ਨੂੰ ਤੁਸੀਂ ਮੈਚ ਕਰਨਾ। ਪਹਿਲੀਆਂ ਸਰਕਾਰਾਂ ਵੇਲੇ ਇਸ ਪਟਰੀ ਨੂੰ ਵੀ ਪੱਕਿਆ ਕੀਤਾ ਗਿਆ, ਸੜਕ ਦਾ ਕਿਨਾਰਾ ਬਣਾਇਆ ਗਿਆ। ਲੋਕਾਂ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਵੇਖਦੇ ਹੋਏ ਉਹ ਮੌਕੇ ਦੀਆਂ ਸਰਕਾਰਾਂ ਨੇ ਇਹ ਨਹਿਰ ਵੀ ਪੱਕੀ ਕੀਤੀ ਔਰ ਫਿਰ ਇਸ ਨੂੰ ਵੀ ਪੱਕਿਆ ਕਰਿਆ ਕਿ ਸੜਕ ਦਾ ਕਿਨਾਰਾ ਵੀ ਪੱਕਾ ਕਰ ਦਿਓ, ਔਰ ਇੱਕ ਸਵਰਗ ਦੀ ਤਰ੍ਹਾਂ ਲੋਕਾਂ ਨੂੰ ਸਹੂਲਤ ਮਿਲੀ ਔਰ ਲੋਕ ਖੁਸ਼ ਹੋ ਗਏ। ਹੁਣ ਨਵੀਂ ਸਰਕਾਰ ਦੀ ਗੱਲ ਕਰੀਏ ਤਾਂ ਇੱਥੋਂ ਆਹ ਕਾਹਨੂੰਵਾਨ ਵਾਲੇ ਰੋਡ ਦੇ ਉੱਤੇ ਜੋ ਪੁਲ ਪੈਂਦਾ ਜਿੱਥੇ ਆਪਾਂ ਖੜੇ ਆ, ਇੱਥੋਂ ਪਛਾਣ ਨੂੰ ਵੇਖ ਲਈਏ ਹਿੱਸਾ ਤਾਂ ਇਹ ਵੀ ਕਾਫੀ ਦੂਰ ਤੱਕ ਦੋ ਢਾਈ ਕਿਲੋਮੀਟਰ ਤੱਕ ਸ਼ਹਿਰ ਦੇ ਵਿੱਚ ਹੀ ਆਉਂਦਾ। ਤਾਂ ਆਖਰ ਅਕਸਰ ਇਹ ਵੀ ਲੋਕ ਪਿੰਡਾਂ ਨੂੰ ਜਾਂਦੇ ਆ, ਪਟਰੀ ਇਸ ਦੇ ਉੱਤੇ ਹੀ ਬਣੀ ਆ, ਪਰ ਇਸ ਨੂੰ ਕੱਚਾ ਹੀ ਰੱਖਿਆ ਗਿਆ। ਪਟਰੀ ਅਜੇ ਕੱਚੀ ਆ, ਨਾ ਤਾਂ ਪਟਰੀ ਪੱਕੀ ਕੀਤੀ ਗਈ ਤਾਂ ਨਾ ਨਹਿਰ ਵਿੱਚੋਂ ਪੱਕੀ ਕੀਤੀ ਗਈ ਆ। ਹੁਣ ਉਸ ਤਰਫ ਦੀਆਂ ਤਸਵੀਰਾਂ ਜਿਹੜੀਆਂ ਉਹ ਕਹਿੰਦੀਆਂ ਨੇ ਕਿ ਲੋਕਾਂ ਨੂੰ ਜ਼ਰੂਰਤ ਹੀ ਇਸ ਤਰਫ ਹੈ। ਹੁਣ ਜੇ ਇਹ ਬਣ ਜਾਂਦੀ ਹੈ ਤਾਂ ਜ਼ਰੂਰਤ ਇੱਧਰ ਵੀ ਹੋ ਜਾਣੀ ਹੈ। ਲੋਕਾਂ ਨੂੰ ਸੁੱਖ ਮਿਲਣਾ ਚਾਹੀਦਾ, ਲੋਕ ਉਹ ਉਸ ਸੁੱਖ ਨੂੰ ਭੋਗਣਾ ਚਾਹੁੰਦੇ ਆ, ਉਸ ਸੁੱਖ ਨੂੰ ਮੰਨਣਾ ਚਾਹੁੰਦੇ ਆ। ਲੇਕਿਨ ਸਰਕਾਰਾਂ ਕੀ ਕਰਦੀਆਂ ਕਿ ਜੋ ਆਪਣਾ ਇੱਕ ਚਹੇਤਾ ਜੋ ਕਹਿੰਦਾ ਬਸ ਉਹਦੇ ਮਹੱਲੇ ਦੀਆਂ ਗੇੜੀਆਂ।
ਹਰ ਮਹੱਲੇ ਵਿੱਚ ਜਾਇਆ ਜਾਵੇ, ਹਰ ਪ੍ਰੋਬਲਮ ਨੂੰ ਵੇਖਿਆ ਜਾਵੇ। ਜੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਟੁੱਟੀਆਂ ਸੜਕਾਂ ਵਿਖਾ ਦਿੱਤੀਆਂ ਇਸ ਸਰਕਾਰ ਦੇ ਕਾਰਜਕਾਲ ਵਿੱਚ, ਤਾਂ ਅਜੇ ਤੱਕ ਉਹ ਪੈਚ ਵਰਕ ਨਹੀਂ ਹੋ ਰਹੇ। ਜੇ ਲੋਕਾਂ ਦੀ ਜ਼ਰੂਰਤ ਵਾਲੀਆਂ ਸੜਕਾਂ ਬਣਾ ਦਿਖਾ ਦਿੱਤੀਆਂ ਤਾਂ ਅਜੇ ਤੱਕ ਉਹ ਨਹੀਂ ਬਣੀਆਂ। ਤਾਂ ਹੁਣ ਇੱਕ ਨਵੀਂ ਆਹ ਚੀਜ਼ ਵਿਖਾ ਰਹੇ ਹਾਂ ਕਿ ਨਹਿਰ ਦਾ ਕਿਨਾਰਾ ਜੇ ਇੱਕ ਤਰਫ ਪੁਰਾਣੀ ਸਰਕਾਰ ਨੇ ਬਣਾਇਆ, ਤਾਂ ਕੀ ਪੁਰਾਣੀ ਸਰਕਾਰ ਨੇ ਉਹ ਪਹਿਲਾਂ ਵਿੱਚ ਲਿਆ ਸੀਗਾ? ਵੋਟਾਂ ਵੇਲੇ ਤੁਹਾਨੂੰ ਵਾਅਦੇ ਕੀਤੇ ਸੀ ਇਹਦੇ ਕਿ ਇਹ ਪੱਕੀ ਕਰ ਦਿਆਂਗੇ, ਇਹ ਸੜਕ ਬਣਾ ਦਿਆਂਗੇ? ਨਹੀਂ। ਸਰਕਾਰ ਨੇ ਉਸ ਵੇਲੇ ਦੀਆਂ ਸਹੂਲਤਾਂ ਵੇਖੀਆਂ, ਸ਼ਹਿਰ ਦੇ ਵਿੱਚ ਵਗਦੀ ਟ੍ਰੈਫਿਕ ਦੀ ਸਮੱਸਿਆ ਵੇਖੀ ਕਿ ਟ੍ਰੈਫਿਕ ਵੱਧਦੀ ਜਾਂਦੀ ਏ ਤੇ ਸ਼ਹਿਰ ਦੇ ਲੋਕ ਪਰੇਸ਼ਾਨ ਹੁੰਦੇ ਪਏ ਆ। ਇੱਕ ਦੋ ਰੋਡ ਹੋਰ ਨਾਲ ਜੋੜੇ ਜਾਣ ਜਿਸ ਨਾਲ ਸ਼ਹਿਰ ਦੇ ਲੋਕ ਸੁਖਾਲੇ ਹੋ ਜਾਣ, ਲਾਂਘੇ ਸੁਖਾਲੇ ਹੋ ਜਾਣ। ਐਵੇਂ ਥੋੜੀ ਪੁਰਾਣੀਆਂ ਸਰਕਾਰਾਂ ਵਾਲੇ ਬੜ੍ਹਕਾਂ ਮਾਰਦੇ ਆ ਕਿ ਤੁਹਾਨੂੰ ਇਸ ਵਾਰ ਹਰਾ ਦੇਣਾ, ਤੁਹਾਨੂੰ ਇਸ ਵਾਰ ਜਿਹੜਾ ਵਾ ਅਸੀਂ ਜਿੱਤਣ ਨਹੀਂ ਦੇਣਾ। ਇਸੇ ਲਈ ਮਾਰਦੇ ਆ, ਉਹਨਾਂ ਕੰਮ ਕੀਤੇ ਹੋਏ ਆ। ਸਾਡੀ ਇੱਕ ਹੀ ਆਵਾਜ਼ ਆ, ਸੜਕਾਂ, ਰਾਹ, ਗਲੀਆਂ, ਸੜਕਾਂ ਲੋਕਾਂ ਦੀਆਂ ਪੱਕੀਆਂ ਕਰੋ। ਪਬਲਿਕ ਵੋਟਾਂ ਪਾਉਣ ਵੀ ਆਵੇ ਤੇ ਤੁਹਾਨੂੰ ਜਲਦੀ ਵੋਟ ਪਾ ਕੇ ਚਲੀ ਜਾਵੇ, ਮਗਰ ਤੁਸੀਂ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦਿੰਦੇ। ਤੁਸੀਂ ਬਾਹਰੋਂ ਕਿਸੇ ਦੀ ਐਡਵਾਈਜ਼ਰੀ ਲੈਂਦੇ ਹੀ ਨਹੀਂ। ਤੁਸੀਂ ਆਪਣੇ ਜਿਹੜੇ ਇੱਕ ਦੋ ਚਹੇਤੇ ਰੱਖੇ ਆ, ਉਹਨਾਂ ਨਾਲ ਹੀ ਨੱਚਣਾ ਤੇ ਉਹਨਾਂ ਨਾਲ ਹੀ ਗਾਉਣਾ, ਤੇ ਫਿਰ ਢੋਲ ਵੀ ਉਹਨਾਂ ਹੀ ਵਜਾਉਣਾ। ਫਿਰ ਲੋਕਾਂ ਤੋਂ ਕਾਹਦੀ ਆਸ ਹੈ ਵੀ ਤੁਸੀਂ ਢੋਲ ਕਿਉਂ ਨਹੀਂ ਵਜਾਉਂਦੇ, ਸਾਡਾ ਕੀ ਅਸੀਂ ਕੰਮ ਕੀਤੇ ਆ, ਉਹੀ ਵਜਾਉਣ ਢੋਲ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਪੁਰਾਣੀਆਂ ਸਰਕਾਰਾਂ ਸ਼ਨੀਵਾਰ, ਐਤਵਾਰ, ਮੰਗਲਵਾਰ, ਬਾਬੇ ਦੇ ਵਾਰ ਵਾਲੇ ਦਿਨ ਵੀ ਰੱਖਦੇ ਕਈ ਕਿ ਸਾਡੇ ਇੱਥੇ ਆ ਕੇ ਆਪਣੀਆਂ ਮੁਸ਼ਕਲਾਂ ਦੱਸੋ, ਤਾਂ ਤੁਸੀਂ ਵੀ ਇਹ ਰੀਤ ਚਲਾਓ, ਲੋਕ ਆਪਣੀਆਂ ਮੁਸ਼ਕਲਾਂ ਦੱਸਣ, ਲੋਕਾਂ ਦੀ ਮੁਸ਼ਕਲਾਂ ਨੂੰ ਖਿੜੇ ਮੱਥੇ ਲਓ, ਹੱਸ ਕੇ ਲਓ, ਖੁਸ਼ ਹੋ ਕੇ ਲਓ ਔਰ ਨਾਲ ਆਵਾਜ਼ ਦਿਓ ਵੀ ਕੱਲ੍ਹ ਮੌਕਾ ਵੇਖਾਂਗੇ, ਦੋ ਦਿਨ ਠਹਿਰ ਕੇ ਮੌਕਾ ਵੇਖਾਂਗੇ, ਵਾਕਈ ਇਸ ਤਰ੍ਹਾਂ ਹੋ ਸਕਦਾ, ਫਿਰ ਸਰਕਾਰ ਤੋਂ ਮੰਗ ਕਰਾਂਗੇ। ਜਦ ਮੁਸ਼ਕਲ ਸੁਣਨੀ ਕਿਸੇ ਦੀ ਨਹੀਂ, ਨਾ ਮੰਤਰੀ ਨਾ ਸੰਤਰੀ ਨਾ ਕੋਈ ਹੋਰ ਹੈ, ਬਸ ਇਹੀ ਕੁਝ ਚੱਲ ਰਿਹਾ ਕਿ ਆਪਣੇ ਚਹੇਤੇ ਕੀ ਕਹਿੰਦੇ ਆ, ਕਿਉਂਕਿ ਛੱਜ ਤੇ ਇਹਨਾਂ ਵਜਾਉਣਾ, ਛੱਜ ਤੇ ਇਹਨਾਂ ਦੇ ਪਿੱਛੇ ਬੰਨਿਆ। ਅਸੀਂ ਬੇਨਤੀ ਕਰਦੇ ਹੀ ਆ ਬਦਲਾਅ ਵਾਲੀ ਸਰਕਾਰ ਨੂੰ ਕਿ ਤੁਹਾਡੇ ਕੰਮ ਬਹੁਤ ਵਧੀਆ ਨੇ, ਤੁਸੀਂ ਇਸ ਵੇਲੇ ਬੜੇ ਵਧੀਆ ਮੁਕਾਮ ਤੇ ਹੋ। ਤੇ ਬਟਾਲੇ ਸ਼ਹਿਰ ਦੇ ਵਿੱਚ ਜੇ ਬਟਾਲੇ ਸ਼ਹਿਰ ਦੀ ਸਰਕਾਰ ਨੂੰ ਗੱਲ ਕਰ ਦਈਏ ਤਾਂ ਉਹਨਾਂ ਨੂੰ ਦੱਸ ਦਈਏ ਕਿ ਤੁਸੀਂ ਬਹੁਤ ਵਧੀਆ ਸਟੈਂਡ ਤੇ ਹੋ, ਤਾਂ ਲੋਕਾਂ ਦੀਆਂ ਗਲੀਆਂ ਸੜਕਾਂ ਇਹਨਾਂ ਵੱਲ ਧਿਆਨ ਦੇ ਦਿਓ। ਆਹ ਨਹਿਰ ਦਾ ਇੱਕ ਕਿਨਾਰਾ, ਇਹਦੇ ਵੱਲ ਵੀ ਧਿਆਨ ਦਿਓ ਕਿ ਜੇ ਦੋ ਕਿਲੋਮੀਟਰ ਤੱਕ ਪੱਕੀ ਵੀ ਹੋ ਸਕਦੀ ਹੈ, ਜਿੱਥੋਂ ਤੱਕ ਸ਼ਹਿਰ ਨਾਲ ਲੱਗਦਾ ਤਾਂ ਪੱਕੀ ਕਰ ਦਿਓ, ਤਾਂ ਇਸ ਦੀ ਸੜਕ ਜਿਹੜੀ ਆ ਕਿਨਾਰਾ ਉਹ ਵੀ ਪੱਕਾ ਕਰ ਦਿਓ। ਤਾਂ ਹੋਰ ਜਿਹੜੀਆਂ ਆਪਣੀਆਂ ਮੰਥਲੀ ਦੀਆਂ, ਮਹੀਨੇ ਦੀਆਂ, ਹਫ਼ਤੇ ਦੀਆਂ ਜਿਹੜੀਆਂ ਮੀਟਿੰਗਾਂ ਉਹ ਵੀ ਰੱਖੋ, ਆਮ ਲੋਕਾਂ ਵਾਸਤੇ ਰੱਖੋ ਕਿ ਆਮ ਲੋਕ ਆ ਕੇ ਤੁਹਾਨੂੰ ਸੁਨੇਹਾ ਦੇਣ।
ਜੇ ਤੁਹਾਡੇ ਉੱਥੋਂ ਦੇ ਲੋਕ ਨਹੀਂ ਆਉਣ ਤੇ ਅਸੀਂ ਦਿਆਂਗੇ, ਅਸੀਂ ਦਿਆਂਗੇ, ਆਵਾਜ਼ ਦਿਓ ਤੁਸੀਂ। ਪਰ ਲੇਕਿਨ ਗੁਰੂ ਦੀ ਨਗਰੀ ਆ, ਤੁਹਾਨੂੰ ਥਾਪੜਾ ਮਿਲਿਆ ਗੁਰੂ ਨਾਨਕ ਦੇਵ ਜੀ ਦਾ, ਸੱਚੇ ਪਾਤਸ਼ਾਹ ਦਾ, ਤਾਂ ਤੁਸੀਂ ਉਸ ਥਾਪੜੇ ਦਾ ਮਾਣ ਰੱਖੋ। ਔਰ ਬਟਾਲੇ ਸ਼ਹਿਰ ਨੂੰ ਸੁੰਦਰੀਕਰਨ ਜੇ ਬਣਾਉਣਾ ਤਾਂ ਫਿਰ ਉਸ ਦੀਆਂ ਸੜਕਾਂ ਇੱਕ ਦੋ ਹੋਰ ਨਾਲ ਜੋੜੋ, ਬਣਾਓ ਸੜਕਾਂ ਨੂੰ, ਕੁਛ ਕਰੋ, ਹਿੰਮਤ ਮਾਰੋ। ਔਰ ਤੁਹਾਨੂੰ ਇਹ ਵੀਡੀਓ ਕਿਵੇਂ ਲੱਗਦੀ ਆ ਕਿ ਇੱਕ ਤਰਫ ਨਹਿਰ ਪੱਕੀ ਆ, ਦੂਸਰੀ ਤਰਫ ਕੱਚੀ ਆ, ਔਰ ਉਸ ਦਾ ਕਿਨਾਰਾ ਵੀ ਕੱਚਾ। ਅੰਦਰੋਂ ਕੱਚੀ ਰਹਿ ਜਾਏ ਤੇ ਰਹਿ ਜਾਏ, ਕਿਨਾਰੇ ਉੱਤੇ ਹੀ ਸੜਕ ਬਣਾ ਦਿਓ। ਲੋਕ ਤਾਂ ਸੁਖਾਲੇ ਹੋ ਕੇ ਲੰਘ ਜਾਣਗੇ ਤੇ ਜਾਣ ਵਾਲੇ। ਦੂਰ ਤਾਂ ਨਹੀਂ ਇਹ, ਦੂਰ ਤਾਂ ਨਹੀਂ ਵੇਖਣ ਜਾਂਦਾ, ਲੋਕਲ ਹੀ ਆ, ਸ਼ਹਿਰ ਦੇ ਵਿੱਚ ਹੀ ਆ, ਉਸੇ ਹੀ ਪੁਲ ਤੇ ਖੜ ਕੇ ਵੇਖਣਾ ਹੈ। ਇੱਧਰ ਝਾਤ ਮਾਰੋਗੇ ਤੇ ਪੱਕੀ ਤੇ ਇੱਧਰ ਮਾਰੋਗੇ ਤੇ ਕੱਚੀ, ਬਸ ਫਰਕ ਇੰਨਾ। ਮਾਰ ਲਓ ਝਾਤ ਜੇ ਟਾਈਮ ਮਿਲਦਾ ਤੇ ਵੇਖੋ, ਤੇ ਇਹਦਾ ਵੀ ਕੰਮ ਥੋੜਾ ਜਿਹਾ ਸੋਚੋ ਵਿਚਾਰੋ। ਔਰ ਤੁਸੀਂ ਵੀਡੀਓ ਨੂੰ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।